ਤੇ ਤੂੰ ਤਾਂ ਬੜੇ ਉਦੋਂ ਸਟੇਜਾਂ ਤੇ ਖੜ੍ਹ ਕੇ ਡਰਾਮੇ ਕਰਦਾ ਹੁੰਦਾ ਸੀ। ਇਹੀ ਸੰਭਾਲ ਲਾ, ਡਰਾਮਾ ਕਰ ਰਿਹਾ, ਪੈਸੇ ਲੈਣ ਨਹੀਂ ਗਿਆ, ਅਸਲ ਦੇ ਵਿੱਚ ਕੰਪਨੀਆਂ ਨੂੰ ਸੱਦਣ ਨਹੀਂ ਗਿਆ। ਆਸਟ੍ਰੇਲੀਆ ਦੇ ਵਿੱਚ, ਹੋਰ ਵੱਖ-ਵੱਖ ਦੇਸ਼ਾਂ ਦੇ ਵਿੱਚ ਆਪਣੀ ਪ੍ਰਾਪਰਟੀ ਸੈੱਟ ਕਰਦਾ ਫਿਰ ਰਿਹਾ, ਕਿਤੇ ਦੋ ਹਜ਼ਾਰ ਏਕੜ, ਕਿਤੇ ਤਿੰਨ ਹਜ਼ਾਰ ਏਕੜ। ਇਹ ਸਾਰਾ ਕੁਝ ਇੱਥੋਂ ਦਾ ਪੈਸਾ ਲੁੱਟ ਕੇ ਜਿਹੜਾ ਲੈ ਕੇ ਜਾ ਰਿਹਾ ਨਾ, ਉੱਥੇ ਸੈੱਟ ਕਰ ਰਿਹਾ। ਸਾਡਾ ਚੈਲੰਜ ਹੈ।
ਸਕਦਾ ਚਾਰ ਸਾਲਾਂ ਵਿੱਚ ਤੁਸੀਂ ਕਿੰਨੇ ਵਾਰ ਮਿਲ ਚੁੱਕੇ ਹੋ ਮੁੱਖ ਮੰਤਰੀ ਨੂੰ?
ਇੱਕ ਕੋਈ ਇੱਕ ਵੀ ਫੋਟੋ, ਇੱਕ ਵੀ ਵੀਡੀਓ ਇਹਨਾਂ ਦਾ ਕੋਈ ਮੰਤਰੀ, ਕੋਈ ਵਿਧਾਇਕ, ਇਹਨਾਂ ਦਾ I T cell, ਇਹਨਾਂ ਦੇ ਵਰਕਰ, ਵੋਟਰ, ਸਪੋਰਟਰ ਸ਼ੇਅਰ ਕਰ ਦੇਣ ਕਿ ਪੰਜਾਬ ਦੇ ਬੇਰੁਜ਼ਗਾਰਾਂ ਦੇ ਨਾਲ, ਸਮੁੱਚੇ ਬੇਰੁਜ਼ਗਾਰਾਂ ਦੇ ਨਾਲ, ਸਾਡੀ ਛੱਡੋ, ਕਿਸੇ ਵੀ ਬੇਰੁਜ਼ਗਾਰਾਂ ਦੇ ਨਾਲ ਫੋਟੋ ਵੀਡੀਓ ਦਿਖਾ ਦੇਣ ਕਿ ਚਾਰ ਸਾਲਾਂ ਦੇ ਵਿੱਚ ਮੁੱਖ ਮੰਤਰੀ ਬੈਠਿਆ ਹੋਵੇ, ਕਦੇ ਆ ਕੇ ਗੱਲ ਸੁਣੀ ਹੋਵੇ, ਇਹਨਾਂ ਨੂੰ ਕੈਬਨਿਟ ਬਾਅਦ ਦੂਜੀ ਪੈਨਲ ਲੈ ਕੇ ਬੈਠਿਆ ਹੋਵੇ, ਦਿਖਾ ਦੇਣ, ਅਸੀਂ ਸਾਰਾ ਕੁਝ ਛੱਡ ਦਾਂਗੇ। ਰਹੀ ਗੱਲ ਨੌਕਰੀਆਂ ਦੀ, ਕੋਈ ਇੱਕ ਵੀ ਪੋਸਟ ਦਿਖਾ ਦੇਣ। ਸਿੱਖਿਆ ਵਿਭਾਗ ਦੇ ਵਿੱਚ N T T, E T T, master cadre, lecturer, ਸਹਾਇਕ ਪ੍ਰੋਫੈਸਰ, ਕੋਈ ਵੀ ਇੱਕ ਵੀ ਪੋਸਟ ਦਿਖਾ ਦੇਣ, ਅਸੀਂ ਆਪਣਾ ਸੰਘਰਸ਼ ਵਾਪਸ ਲੈ ਲਾਂਗੇ। ਰੱਦ ਜ਼ਰੂਰ ਕੀਤੀਆਂ ਨੇ, ਉਹ ਤੁਹਾਡੇ ਕੋਲੇ ਔਨ ਰਿਕਾਰਡ ਪਹਿਲਾਂ ਪਿਆ, ਤੁਸੀਂ ਅਨੇਕਾਂ ਵਾਰ ਚਲਾ ਚੁੱਕੇ ਹੋ, ਉਹ ਅਨੇਕਾਂ ਡਿਟੇਲ ਪਈ ਹੈ ਕਿ ਰੱਦ ਭਰਤੀਆਂ ਜ਼ਰੂਰ ਕੀਤੀਆਂ ਨੇ। ਇਸ ਕਰਕੇ ਉਹ ਸਾਰਾ ਕੁਝ ਫੇਕ ਹੈ, ਜਾਲੀ ਹੈ, ਨਕਲੀ ਹੈ, ਦਿਖਾਇਆ ਹੋਰ ਜਾ ਰਿਹਾ, ਅਸਲੀਅਤ ਹੋਰ ਹੈ। ਇਹ ਅਸਲੀਅਤ ਅੱਜ ਸੰਗਰੂਰ ਮੁੱਖ ਮੰਤਰੀ ਦੀ ਕੋਠੀ ਅੱਗੇ ਤੋਂ ਦਿਸ ਰਹੀ ਹੈ ਜੀ।